ਤੇ ਲਓ ਜੀ, ਡੇਲੀ ਰੂਟੀਨ ਦੀ ਤਰ੍ਹਾਂ ਕੰਮ ਹੋ ਗਏ ਮੇਰੇ ਸ਼ੁਰੂ। ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਆ, ਨਾਲੇ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਗੱਲਾਂ ਬਾਤਾਂ ਕਰ ਲੈਂਦੇ, ਨਾਲੇ ਤੁਹਾਡਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਕਿਹਾ ਚਲੋ ਨਾਲੇ ਇੱਧਰ ਬਣਾਉਣ ਲੱਗੀ ਸੀ ਪਹਿਲਾਂ ਲੱਸੀ, ਤੇ ਅੱਜ ਬਣਾਵਾਂਗੀ ਮੈਂ ਘੀਆ ਵਾਲੇ ਜਿਹੜੇ ਚਿੱਲੇ ਕਹਿ ਦਿੰਦੇ ਹੁੰਦੇ ਨਾ ਆਪਾਂ, ਘੀਆ ਦੇ ਚਿੱਲੇ। ਆ ਦੇਖੋ ਜੀ, ਮੈਂ ਘੀਆ ਲਈ ਹੈ ਤੇ ਮੈਂ ਕਿਹਾ ਚਲੋ ਇਹਦੇ ਚਿੱਲੇ ਬਣਾਵਾਂਗੀ ਅੱਜ। ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੀ। ਬਹੁਤ ਸਾਰੇ ਬੱਚੇ ਹੁੰਦੇ ਨੇ ਜਿਵੇਂ ਘੀਆ ਖੁਸ਼ ਹੋ ਕੇ ਨਹੀਂ ਖਾਂਦੇ, ਤੇ ਆ ਦੇਖੋ ਛੋਟੀ ਜਿਹੀ ਮੈਂ ਘੀਆ ਲੈ ਲਈ ਹੈ। ਇੱਧਰ ਮੈਂ ਕਿਹਾ ਮਧਾਣੀ ਲਾ ਦਿੰਦੇ। ਤੇ ਆਹ ਦੇਖੋ ਜੀ, ਮੈਂ ਘੀਆ ਲੈ ਲਈ, ਇਹਨੂੰ ਆਪਾਂ ਛਿੱਲ ਕੇ ਕੱਦੂਕਸ ਕਰ ਲਾਂਗੇ, ਠੀਕ ਹੈ ਜੀ। ਫਿਰ ਇਹਦੀ ਆਪਾਂ ਚਾਹੇ ਪਰੌਂਠਾ ਬਣਾਓ, ਚਾਹੇ ਚਿੱਲਾ ਬਣਾਓ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ। ਗਾਇਸ, ਜਿਵੇਂ ਬਣਾਵਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ। ਛਿਲਕਾ ਲਾਹ ਲੈਣਾ, ਠੀਕ ਹੈ ਜੀ। ਆ ਦੇਖੋ ਛਿਲਕਾ ਤਾਂ ਘੀਆ ਤੁਸੀਂ ਬਿਲਕੁਲ ਲਵੀ ਲਵੀ ਤਾਜ਼ੀ ਜੀ ਲੈਣੀ ਹੈ, ਜਿਹਦੇ ਵਿੱਚ ਬੀਜ ਨਾ ਹੋਵੇ, ਇਹ ਧਿਆਨ ਰੱਖਿਓ, ਕਿਉਂਕਿ ਬੀਜ ਵਾਲੀ ਸਾਨੂੰ ਨਾ ਵਧੀਆ ਨਹੀਂ ਹੁੰਦੀ ਤੇ ਵਧੀਆ ਚਿੱਲਾ ਨਹੀਂ ਬਣਦਾ ਹੈਗਾ। ਤੇ ਬਿਲਕੁਲ ਤਾਜ਼ੀ ਫਰੈਸ਼ ਲੈਣੀ। ਜਿਵੇਂ ਅਕਸਰ ਆਪਾਂ ਘੀਆ ਦੇ ਚਿੱਲਾ ਬਹੁਤ ਤਾਕਤਵਰ ਤੇ ਹੈਲਦੀ ਹੁੰਦੇ ਬੱਚਿਆਂ ਲਈ, ਤੇ ਖਾਸ ਕਰ ਜੇਕਰ ਤੁਹਾਡੇ ਘਰ ਛੋਟੇ ਬੱਚਿਆਂ ਨੇ, ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੈ। ਇਹੀ ਬਣਾ ਕੇ ਦਿਆ ਕਰੋ, ਨਾਲੇ ਸੌਫਟ ਵੀ ਹੁੰਦਾ, ਨਾਲੇ ਵਧੀਆ ਵੀ ਬਣਦਾ। ਲਓ ਜੀ, ਆਪਾਂ ਇਹਦਾ ਹੁਣ ਛਿਲਕਾ ਲਾਹ ਕੇ ਫਿਰ ਇਹਨੂੰ ਇੱਦਾਂ ਕਰ ਲੈਂਦੇ ਹਾਂ ਕੱਦੂਕਸ। ਤੇ ਲਓ ਜੀ, ਇਹਦੇ 'ਚ ਆਪਾਂ ਜਿੰਨੇ ਆਪਾਂ ਚਿੱਲੇ ਬਣਾਉਣੇ ਆ ਨਾ, ਉਨੇ ਤੁਸੀਂ ਆਪਣਾ ਲੈ ਸਕਦੇ ਹੋ ਘੀਆ, ਠੀਕ ਹੈ। ਤੇ ਉਹਦੇ ਲਈ ਆਪਾਂ ਦੇਖੋ ਹੁਣ ਮਟੀਰੀਅਲ ਪਾਵਾਂਗੇ ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼। ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਗ੍ਰਾਈਂਡ, ਜਿਵੇਂ ਬਰੀਕ ਬਰੀਕ ਗ੍ਰਾਈਂਡ ਕਰ ਲੈਣਾ, ਠੀਕ ਹੈ। ਮਤਲਬ ਦਰਫੜਾ ਜਿਹਾ ਕਰ ਲੈਣਾ, ਜ਼ਿਆਦਾ ਵੀ ਗ੍ਰਾਈਂਡ ਬਿਲਕੁਲ ਮਸਾਲਾ ਜਿਹਾ ਨਹੀਂ ਕਰਨਾ ਹੈਗਾ। ਇਹਨੂੰ ਆਪਾਂ ਬਰੀਕ ਮਤਲਬ ਕਰ ਲੈਣਾ। ਤੇ ਲਓ ਜੀ, ਆ ਗ੍ਰਾਈਂਡ ਕਰਿਆ ਹੋਇਆ ਮਸਾਲਾ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ, ਠੀਕ ਹੈ ਜੀ। ਇੱਦਾਂ ਕਰਕੇ ਆਪਾਂ ਇਹਦੇ ਵਿੱਚ ਹੀ ਪਾ ਲੈਣਾ ਸਾਰਾ ਗ੍ਰਾਈਂਡ ਕੀਤਾ ਹੋਇਆ ਮਸਾਲਾ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣੇ ਟੇਸਟ ਅਨੁਸਾਰ ਨਮਕ। ਨਮਕ ਪਾ ਲੈਣਾ, ਠੀਕ ਹੈ। ਥੋੜ੍ਹੀਆਂ ਜਿਹੀਆਂ ਹਲਕੀ ਜਿਹੀ ਲਾਲ ਮਿਰਚ ਪਾ ਲਓ, ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਓ, ਤੇ ਹੋਰ ਕੀ ਪਾਈਏ ਜੀ ਆਪਾਂ? ਥੋੜ੍ਹਾ ਜੀਰਾ ਪਾ ਲਾਂਗੇ, ਸੌਰੀ, ਪਿਸਿਆ ਜੀਰਾ, ਕਾਲੀ ਮਿਰਚ। ਤੇ ਲਓ ਜੀ, ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ। ਤੁਸੀਂ ਚਾਹੋ ਇਹਦੇ ਵਿੱਚ ਜਵੈਣ ਵੀ ਪਾ ਸਕਦੇ ਹੋ। ਆਹ ਲਓ ਜੀ, ਪਿਸਿਆ ਹੋਇਆ ਧਨੀਆ, ਭੁੰਨਿਆ ਹੋਇਆ ਜਿਹੜਾ ਹੁੰਦਾ ਨਾ, ਉਹ ਵਾਲਾ ਧਨੀਆ, ਸੌਰੀ ਜੀਰਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਬੇਸਣ। ਬੇਸਣ ਆਪਣੀ ਮਰਜ਼ੀ ਅਨੁਸਾਰ ਤੁਸੀਂ ਪਾ ਸਕਦੇ ਹੋ।
ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ, ਠੀਕ ਹੈ। ਇਹਦਾ ਬੈਟਰ ਆਪਾਂ ਬਿਲਕੁਲ ਪਤਲਾ ਜਿਹਾ ਕਰਨਾ, ਠੀਕ ਹੈ, ਗਾੜਾ ਨਹੀਂ ਰੱਖਣਾ ਹੈਗਾ, ਪਤਲਾ ਜਿਹਾ ਰੱਖਣਾ ਹੈ। ਇੱਦਾਂ ਪਾਣੀ ਪਾ ਕੇ ਤੇ ਲਓ ਜੀ, ਇੱਦਾਂ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਫਿਰ ਆਪਾਂ ਪੰਜ ਦਸ ਮਿੰਟ ਲਈ ਨਹੀਂ ਹੁਣ ਇਹਨੂੰ ਰੱਖ ਦਾਂਗੇ ਢੱਕ ਕੇ, ਠੀਕ ਹੈ ਜੀ। ਤੇ ਲਓ ਗਾਇਜ਼, ਆ ਦੇਖੋ ਸਾਡਾ ਪੈਨ ਕਰ ਲੈਣਾ ਆਪਾਂ ਗਰਮ, ਠੀਕ ਹੈ ਜੀ, ਵਧੀਆ ਤਰੀਕੇ ਨਾਲ। ਹੁਣ ਆਪਣਾ ਸਾਰਾ ਮਟੀਰੀਅਲ ਬਿਲਕੁਲ ਤਿਆਰ ਹੋ ਗਿਆ ਆ, ਦੇਖੋ ਜੀ। ਤੇ ਹੁਣ ਆਪਾਂ ਨੀਚੇ ਲਾ ਲੈਣਾ ਤੇ ਘਿਓ ਪੈਨ ਦੇ, ਠੀਕ ਹੈ, ਰਿਫਾਈਨਡ ਤੇਲ ਜੋ ਵੀ ਤੁਸੀਂ ਯੂਜ਼ ਕਰਦੇ ਹੋ ਤੁਸੀਂ ਲਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਇੱਕ ਕੜਛੀ ਭਰ ਕੇ ਆ ਦੇਖੋ ਇੱਦਾਂ ਪਾ ਦੇਣਾ, ਇਹਨੂੰ ਆਪਾਂ ਚੰਗੀ ਤਰ੍ਹਾਂ ਫੈਲਾ ਦੇਣਾ, ਜਿਵੇਂ ਆਪਾਂ ਨਾਰਮਲ ਉਹ ਫੈਲਾਉਂਦੇ ਆ ਨਾ, ਚਿੱਲਾ ਬਣਾਉਂਦੇ ਆ, ਐਵੇਂ ਤੁਸੀਂ ਇਹਨੂੰ ਫੈਲਾ ਦੇਣਾ ਗੋਲ ਗੋਲ ਜਿਹਾ ਕਰਕੇ। ਇਹ ਵਾਲਾ ਚਿੱਲਾ ਬਹੁਤ ਵਧੀਆ, ਹੈਲਦੀ, ਬਹੁਤ ਤਾਕਤਵਰ ਹੁੰਦਾ, ਤੁਸੀਂ ਬਣਾ ਕੇ ਜ਼ਰੂਰ ਖਵਾਇਓ, ਠੀਕ ਹੈ ਜੀ। ਇਹਦੀਆਂ ਰੋਟੀ ਵੀ ਬਣਦੀ ਹੈ, ਆਪਾਂ ਰੋਟੀ ਵੀ ਬਣਾ ਸਕਦੇ ਹਾਂ। ਆਪਾਂ ਅੱਜ ਮੈਂ ਕਿਹਾ ਚਲੋ ਚਿੱਲਾ ਬਣਾ ਕੇ ਖਵਾਉਂਦੇ ਹਾਂ। ਆ ਦੇਖੋ, ਇੱਦਾਂ ਕਰਕੇ ਤੁਸੀਂ ਇਹਨੂੰ ਆਪਣੀ ਗੋਲ ਜਿਹੀ ਸ਼ੇਪ ਦੇ ਦੇਣੀ ਹੈ। ਤੇ ਆ ਦੇਖੋ, ਕੁਝ ਦੇਰ ਦੇਖੋਗੇ ਤੁਸੀਂ ਬਣਨ ਲੱਗ ਜਾਏਗਾ, ਠੀਕ ਹੈ। ਸਾਈਡਾਂ ਤੇ ਜੇ ਤੁਸੀਂ ਜੇਕਰ ਲਾਣਾ ਚਾਹੁੰਦੇ ਹੋ ਘਿਓ ਲਾ, ਮਤਲਬ ਰਿਫਾਈਨਡ ਲਾ ਸਕਦੇ ਹੋ ਤੇਲ, ਜੇਕਰ ਤੁਸੀਂ ਇੱਥੇ ਵੀ ਲਾਣਾ ਥੋੜਾ ਇੱਥੇ ਵੀ ਰਿਫਾਈਨਡ ਲਾ ਸਕਦੇ ਹੋ, ਠੀਕ ਹੈ। ਹੁਣ ਤੁਹਾਨੂੰ ਲੱਗੇਗਾ ਕਿ ਆਪਣਾ ਚਿੱਲਾ ਜਿਹਾ ਨਾ ਉੱਠਣ ਲੱਗ ਗਿਆ, ਇੱਥੋਂ ਥੱਲੋਂ ਆਪਾਂ ਇੱਦਾਂ ਚੈੱਕ ਕਰਕੇ ਦੇਖ ਲੈਣਾ, ਠੀਕ ਹੈ ਜੀ। ਆ ਦੇਖੋ, ਇੱਦਾਂ ਸਾਰੇ ਮਤਲਬ ਚੰਗੀ ਤਰ੍ਹਾਂ ਕਰਕੇ ਆ ਦੇਖੋ, ਇੱਦਾਂ ਕਰਕੇ ਤੁਸੀਂ ਇਹਨੂੰ ਪਲਟ ਲੈਣਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਦੂਜੇ ਪਾਸੇ ਪਲਟ ਲਾਂਗੇ। ਆ ਦੇਖੋ, ਬਿਲਕੁਲ ਰੋਟੀ ਦੀ ਤਰ੍ਹਾਂ ਚਿੱਲਾ ਬਣ ਜਾਏਗਾ, ਠੀਕ ਹੈ। ਜਿਵੇਂ ਬੱਚੇ ਅਕਸਰ ਸਾਡੇ ਨਾਸ਼ਤੇ ਦੇ ਲਈ ਕੁਝ ਕਹਿਣ ਨਾ ਸਪੈਸ਼ਲ ਬਣਾਓ, ਤੁਸੀਂ ਇਹ ਵਾਲਾ ਚਿੱਲਾ ਬਣਾਇਓ, ਠੀਕ ਹੈ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ ਗਾਇਸ। ਬਣਾਉਣਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਦਾ ਮਤਲਬ ਨਾਲੇ ਤਾਕਤਵਰ ਵੀ ਹੁੰਦੀ ਹੈ, ਨਾਲੇ ਵੇਸਣ ਵੀ ਆਪਾਂ ਪਾ ਲਿਆ ਨਾ, ਇਹ ਦੋਨੋਂ ਚੀਜ਼ਾਂ ਬਹੁਤ ਵਧੀਆ ਤੇ ਤਾਕਤਵਰ ਬਣ ਜਾਂਦੀਆਂ। ਲਓ ਜੀ, ਹੁਣ ਇਹਨੂੰ ਤੁਸੀਂ ਜਿੰਨਾ ਚਾਹੋ ਆਪਣਾ ਤਲ ਸਕਦੇ ਹੋ, ਫਰਾਈ ਕਰਨਾ ਫਰਾਈ ਕਰੋ, ਜੇਕਰ ਜਿਹੜੇ ਨਹੀਂ ਫਰਾਈ ਕੀਤਾ ਹੋਇਆ ਖਾਂਦੇ ਆ ਨਾ, ਤੇ ਬਿਨਾਂ ਫਰਾਈ ਵੀ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਚਿੱਲਾ ਤਿਆਰ ਕਰ ਸਕਦੇ ਹੋ। ਇਹਨੂੰ ਤੁਸੀਂ ਚਾਹ ਨਾਲ ਸਰਵ ਕਰੋ, ਦਹੀਂ ਨਾਲ ਖਾਓ, ਠੀਕ ਹੈ ਜੀ, ਉਹਦੇ ਨਾਲ ਚਟਣੀ ਨਾਲ ਖਾਣਾ ਚਟਣੀ ਨਾਲ ਖਾਓ, ਜਿਸ ਤਰ੍ਹਾਂ ਤੁਹਾਡਾ ਮਨ ਕਰਦਾ ਉੱਦਾਂ ਹੀ ਤੁਸੀਂ ਇਹਨੂੰ ਆਪਣਾ ਖਾ ਸਕਦੇ ਹੋ। ਆਹ ਦੇਖੋ, ਵਧੀਆ ਬਣਿਆ ਨਾ। ਹੁਣ ਆਪਾਂ ਇਹਨੂੰ ਇੱਦਾਂ ਹੀ ਕਰਕੇ ਫੋਲਡ ਕਰਕੇ ਇੱਦਾਂ ਕਰਕੇ ਆਪਾਂ ਆਪਣੇ ਨੂੰ ਸਰਵ ਕਰ ਸਕਦੇ ਹਾਂ। ਠੀਕ ਹੈ ਗਾਇਸ, ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ, ਵਧੀਆ ਵਧੀਆ ਜੇ ਕਮੈਂਟ ਕਰਿਆ ਕਰੋ। ਮੈਂ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਉਂਦੀ ਹੁੰਦੀ ਹਾਂ, ਜੋ ਵੀ ਬਣਾਉਂਦੀ ਹੁੰਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਦੀ ਹੁੰਦੀ ਹਾਂ ਕਿ ਤੁਹਾਡੇ ਬੱਚੇ ਵੀ, ਕਈ ਬੱਚੇ ਮੇਰੇ ਤਾਂ ਆਪਣਾ ਨਿਸ਼ਾਨ ਸਿੰਘ ਬੜੇ ਹੀ ਨਖਰੇ ਕਰਦਾ ਖਾਣ ਲੱਗਿਆ, ਤੇ ਮੈਂ ਤਾਂ ਬਣਾਉਂਦੀ ਹੁੰਦੀ ਹਾਂ, ਤੇ ਇਸੇ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਤੇ ਬਣਾ ਲਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ, ਤੁਹਾਨੂੰ ਖੁਦ ਵੀ ਬਹੁਤ ਟੇਸਟੀ ਲੱਗੇਗਾ। ਠੀਕ ਹੈ ਜੀ, ਕੋਈ ਬਣਾਉਣਾ ਔਖਾ ਨਹੀਂ ਹੁੰਦਾ ਜੀ, ਕੰਮ ਕਰਨਾ ਬਹੁਤ ਸੌਖਾ ਹੁੰਦਾ। ਪਰ ਇਹ ਤਾਂ ਸਗੋਂ ਰੋਟੀ ਨਾਲੋਂ ਵੀ ਜਲਦੀ ਬਣਦਾ, ਵਧੀਆ ਬਣਦਾ। ਆ ਦੇਖੋ, ਜਿੱਦਾਂ ਮਰਜ਼ੀ ਤੁਸੀਂ ਆ ਦੇਖੋ ਮਿੰਟਾਂ ਸਕਿੰਟਾਂ 'ਚ ਬਣਾ ਸਕਦੇ ਹੋ। ਠੀਕ ਹੈ, ਲਓ ਜੀ, ਗੋਲ ਕਰਨਾ ਤੁਸੀਂ ਇਹਨੂੰ ਇੱਦਾਂ ਕਰਕੇ ਗੋਲ ਵੀ ਕਰ ਸਕਦੇ ਹੋ। ਤੇ ਲਓ ਜੀ, ਇੱਦਾਂ ਚਿੱਲੇ ਬਣਾ ਕੇ ਤੁਸੀਂ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਤੇ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਤੇ ਇਹ ਵੀ ਜ਼ਰੂਰ ਕਮੈਂਟ 'ਚ ਦੱਸਿਓ। ਠੀਕ ਹੈ, ਬਾਕੀ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਅੱਛੇ ਅੱਛੇ ਕਮੈਂਟ ਆਉਂਦੇ ਆ, ਬਹੁਤ ਸਾਰਾ thank you. ਤੇ ਆ ਦੇਖੋ, ਮੈਂ ਇੱਦਾਂ ਬਣਾ ਲਏ ਸਾਰੇ ਚਿੱਲੇ, ਹੁਣ ਆਪਣੇ ਦੋ ਇੱਕ ਚਿੱਲੇ ਰਹਿ ਗਏ ਨੇ। ਬਹੁਤ ਵਧੀਆ ਤੁਸੀਂ ਨਾਸ਼ਤੇ 'ਚ ਵੀ ਬਣਾ ਸਕਦੇ ਹੋ, ਜੇਕਰ ਤੁਸੀਂ ਮਹਿਮਾਨ ਵੀ ਆਣ ਨਾ ਤੇ ਉਹਨਾਂ ਨੂੰ ਵੀ ਸਰਵ ਕਰ ਸਕਦੇ ਹੋ, ਬੱਚਿਆਂ ਲਈ ਵੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਆਪਾਂ ਬੱਚਿਆਂ ਨੂੰ ਬਾਹਰ ਦੇ ਜਿੰਨਾ ਅਵੋਇਡ ਕਰ ਸਕੀਏ ਨਾ ਓਨਾ ਵਧੀਆ, ਨਹੀਂ ਖਾਣਾ ਦੇਣਾ ਚਾਹੀਦਾ ਜ਼ਿਆਦਾਤਰ, ਆਪਣੇ ਘਰੇ ਬਣਾ ਕੇ ਦਿਓ। ਔਰ ਘੀਆ ਇਹ ਤੁਹਾਨੂੰ ਪਤਾ ਵੀ ਹੈ ਕਿ ਇਹ ਬਹੁਤ ਤਾਕਤਵਰ ਹੁੰਦੀ ਹੈ ਨਾ, ਵਧੀਆ ਵੀ ਹੁੰਦੀ ਹੈ, ਤਾਕਤਵਰ ਵੀ ਹੁੰਦੀ ਹੈ। ਤੇ ਮੈਂ ਤੇ ਦੇਖੋ ਜੋ ਬਣਾਉਂਦੀ ਹੁੰਦੀ ਆ ਸੇਮ ਤੁਹਾਡੇ ਨਾਲ ਉਹੀ ਚੀਜ਼ ਓਰੀਜਨਲ ਸਾਰਾ ਕੁਝ ਤੁਹਾਡੇ ਨਾਲ ਉਵੇਂ ਸ਼ੇਅਰ ਕਰ ਦਿੰਦੀ ਆ। ਤੇ ਆਹ ਦੇਖੋ ਜੀ, ਔਰ ਬਣਾਉਣੇ ਕੋਈ ਔਖੇ ਨਹੀਂ ਹੁੰਦੇ, ਬਹੁਤ ਸੌਖੇ ਹੁੰਦੇ ਆ। ਤੇਲ ਵੀ ਨਹੀਂ ਇੰਨਾ ਲੱਗਦਾ ਇਹਨਾਂ ਨੂੰ, ਘੱਟ ਲੱਗਦਾ ਬਹੁਤ। ਤੇ ਬਿਲਕੁਲ ਰੋਟੀ ਦੀ ਤਰ੍ਹਾਂ ਇੱਕ ਇੱਕ ਚਿੱਲਾ ਖਾ ਕੇ ਵੀ ਐਨ ਪੇਟ ਭਰ ਜਾਂਦਾ ਵਧੀਆ, ਜ਼ਿਆਦਾ ਖਾਣੇ ਜ਼ਿਆਦਾ ਵੀ ਖਾ ਸਕਦੇ ਹੋ। ਠੀਕ ਹੈ ਜੀ, ਬਾਕੀ ਇੱਦਾਂ ਹੀ ਬਣਾਉਣਾ ਤੇ ਮੈਨੂੰ ਦੱਸਣਾ। ਬਾਕੀ ਮਿਲਦੀ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ। ਨਾਸ਼ਤੇ ਤੋਂ ਹੋ ਗਏ ਜੀ ਫ੍ਰੀ। ਅੱਜ ਸਪੈਸ਼ਲ ਇਹ ਅਲੱਗ ਤੋਂ ਮੇਰਾ ਮਨ ਕਰ ਰਿਹਾ ਸੀ ਕੁਝ ਬਣਾਉਣੇ ਨੂੰ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਦੀ ਹਾਂ।
ਤੁਸੀਂ ਕਿੰਨੇ ਖਾਓਗੇ ਚਾਚੀ?
ਮੈਂ ਤੇ ਇੱਕ ਹੀ ਖਾਂਦੀ ਹੁੰਦੀ, ਤੈਨੂੰ ਪਤਾ ਹੀ ਕਿੰਨੇ ਚਿੱਲੇ ਖਾਂਦੀ, ਤੂੰ ਕਿੰਨੇ ਖਾਂਦੀ, ਤੁਸੀਂ ਦੱਸੋ ਆਪਣਾ, ਤੁਸੀਂ ਆਪਣਾ ਦੱਸਿਆ ਕਰੋ ਅਮਰਤ, ਮੇਰਾ ਤੇ ਤੇਰੇ ਕੋ ਪਤਾ ਹੀ ਹੈ ਬੇਟੇ ਕਿਤਨੇ ਖਾਤੇ ਹੋ, ਮੈਂ ਕਿਆ ਖਾਤੀ ਹੂੰ। ਤੇ ਲਓ ਜੀ, ਇੱਧਰ ਧਰਨ ਲੱਗੇ ਸੀ ਆਪਾਂ ਮੂੰਗੀ ਮਸਰੀ ਦੀ ਦਾਲ। ਬਾਕੀ ਸਵੇਰ ਦੇ ਰਸੋਈ ਦੇ ਜਿਹੜੇ ਕੰਮ ਸੀ ਇਹਨਾਂ ਕੰਮਾਂ ਤੋਂ ਆਪਾਂ ਫ੍ਰੀ ਹੋ ਗਏ। ਤੇ ਇੱਧਰ ਦੇਖੋ ਮੈਂ ਦਾਲ ਧੋ ਕੇ ਰੱਖ ਲਈ ਏ। ਇੱਧਰ ਮੈਂ ਫਰੈਸ਼ ਫਰੈਸ਼ ਆ ਦੇਖੋ ਪੁਦੀਨਾ ਤੋੜ ਕੇ ਲਿਆਈ ਆ, ਬਿਲਕੁਲ ਸਾਡੇ ਨਾ ਛੱਤ ਤੇ ਲੱਗਿਆ ਹੋਇਆ, ਮੇਰੇ ਯਾਦ ਨਹੀਂ ਰਿਹਾ ਤੁਹਾਨੂੰ ਦਿਖਾਣਾ। ਆ ਦੇਖੋ ਕਿੰਨਾ ਵਧੀਆ ਫਰੈਸ਼ ਫਰੈਸ਼ ਪੁਦੀਨਾ ਲੱਗਿਆ ਹੋਇਆ, ਇਹਨੂੰ ਮੈਂ ਧੋ ਕੇ ਰੱਖ ਲਿਆ। ਤੇ ਇੱਧਰ ਮੈਂ ਸਿਲਵੱਟਾ ਲੈ ਕੇ ਆਈ, ਸਿਲਵੱਟੇ ਤੇ ਬਣਾਵਾਂਗੇ ਆਪਾਂ ਚਟਨੀ। ਠੀਕ ਹੈ ਜੀ, ਤੇ ਮੈਂ ਕਿਹਾ ਚਲੋ ਸਵੇਰ ਦੇ ਕੰਮ ਹੋ ਜਾਣ, ਫਿਰ ਦੁਪਹਿਰ ਦਾ ਸ਼ੁਰੂ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਮੂੰਗੀ ਮਸਰੀ ਦੀ ਦਾਲ ਪਹਿਲਾਂ ਮੈਂ ਧੋ ਕੇ ਰੱਖ ਲਈ। ਜਦ ਤੱਕ ਆਪਾਂ ਕੱਟ ਲੈਂਦੇ ਹਾਂ ਜੀ ਪਿਆਜ਼।
ਜੋ ਜੋ ਆਪਾਂ ਪਾਣਾ, ਹਰੀਆਂ ਮਿਰਚਾਂ ਤੇ ਵਧੀਆ ਵਧੀਆ ਧਨੀਆ ਦੀ ਬਹੁਤ ਸਾਰੀ ਵਧੀਆ ਜੀ ਖੁਸ਼ਬੂ ਆ ਰਹੀ ਹੈ। ਤੇ ਗਾਇਜ਼, ਹੁਣ ਸਿਲਵੱਟੇ ਦੀ ਚਟਨੀ ਤੁਸੀਂ ਕੌਣ ਕੌਣ ਬਣਾਉਂਦੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ, ਮੈਨੂੰ ਤਾਂ ਬੜੀ ਖੁਸ਼ਬੂ ਅੱਛੀ ਅੱਛੀ ਆ ਰਹੀ ਹੈ, ਲੱਗ ਰਿਹਾ ਜਿਵੇਂ ਗਰਮੀ ਬਹੁਤ ਹੈ। ਤੇ ਲਓ ਜੀ, ਇੱਧਰ ਲਾ ਲੈਂਦੇ ਆਪਾਂ ਦਾਲ ਨੂੰ ਤੜਕਾ। ਸਭ ਤੋਂ ਪਹਿਲਾਂ ਆਪਾਂ ਪਾ ਦਿੰਦੇ ਹਾਂ ਜੀਰਾ। ਜਿਵੇਂ ਕਿ ਤੁਸੀਂ ਦੇਖਦੇ ਹੀ ਹੋ ਕਿ ਮੈਂ ਦਾਲ ਨੂੰ ਪਹਿਲਾਂ ਹੀ ਤੜਕਾ ਲਾਉਂਦੀ ਹੁੰਦੀ ਹਾਂ। ਇਹ 'ਚ ਪਹਿਲਾਂ ਲਸਣ ਪਾ ਲਿਆ ਥੋੜ੍ਹਾ ਜਿਹਾ ਤੜਕਾ ਲਾਉਣ ਲਈ। ਵੈਸੇ ਤਾਂ ਮਸਰੀ ਦੀ ਦਾਲ ਨਾ ਗਰਮ ਹੁੰਦੀ ਹੈ, ਲਸਣ ਪਾਉਣਾ ਨਹੀਂ ਚਾਹੀਦਾ, ਪਰ ਥੋੜ੍ਹਾ ਵਧੀਆ ਟੇਸਟ ਜਿਹਾ ਆ ਜਾਂਦਾ ਤਾਂ ਮੈਂ ਪਾਉਂਦੀ ਹੁੰਦੀ ਹਾਂ। ਤੇ ਲਓ ਜੀ, ਇੱਧਰ ਤੜਕਾ ਲਾ ਕੇ ਹੋਣ ਲੱਗਾ ਤਿਆਰ। ਫਟਾਫਟ ਮੈਂ ਕਿਹਾ ਤੜਕਾ ਲਾ ਦਾਂ, ਫਿਰ ਮੈਂ ਬਣਾਉਂਦੀ ਹਾਂ ਚਟਨੀ। ਇੱਧਰ ਟਮਾਟਰ ਪਾ ਦਿੰਦੇ ਹਾਂ, ਦੇਖੋ ਬਰਾਊਨ ਬਰਾਊਨ ਹੋ ਗਏ ਨਾਲ ਦੀ ਨਾਲ। ਇਹ ਵਾਲਾ ਤੜਕਾ ਲਾ ਦੋ ਨਾ ਫਟਾਫਟ, ਬਸ ਜਿਵੇਂ ਟਮਾਟਰ ਵਗੈਰਾ ਸਾਰਾ ਕੁਝ ਐਨ ਵਧੀਆ ਤਰੀਕੇ ਨਾਲ ਵਿੱਚ ਹੀ ਘੁਲ ਜਾਂਦਾ, ਇਹ ਸੁੱਕ ਜਾਂਦਾ। ਲਓ ਜੀ, ਇੱਧਰ ਆਪਾਂ ਕੱਟ ਲੈਂਦੇ ਹਾਂ ਹੁਣ ਆਪਣੀ ਚਟਨੀ ਵਾਸਤੇ ਪਿਆਜ਼, ਹਰੀਆਂ ਮਿਰਚਾਂ। ਤੇ ਲਓ ਜੀ, ਇੱਧਰ ਤੜਕਾ ਭੁੱਜ ਗਿਆ। ਹੁਣ ਆਪਾਂ ਪਾ ਦਿੰਦੇ ਹਾਂ ਨਮਕ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਦਾਲ। ਤੇ ਲਓ ਜੀ, ਇੱਧਰ ਧਰਤੀ ਆਪਾਂ ਦਾਲ। ਹੁਣ ਆਪਾਂ ਇੱਧਰ ਖਲਾਰਾ ਸਾਂਭ, ਇੱਧਰ ਹੁਣ ਫਟਾਫਟ ਬਣਾ ਲੈਂਦੇ ਆਪਣੀ ਚਟਣੀ। ਚਟਣੀ ਦੇ ਵਿੱਚ ਆ ਦੇਖੋ ਜੀ, ਇੱਧਰ ਆਪਾਂ ਸਭ ਤੋਂ ਪਹਿਲਾਂ ਹੁਣ ਆਪਣਾ ਨਾ ਇਹ ਪੀਸ ਲਾਂਗੇ ਚਟਨੀ, ਸਿਲਵੱਟੇ ਦੇ ਬਣਾਉਂਗੀ ਮੈਂ। ਇਹਨੂੰ ਨਾ ਪਹਿਲਾਂ ਦਰਦਰਾ ਜਿਹਾ ਇੱਦਾਂ ਦਾ ਕੁੱਟਣਾ ਪੈਂਦਾ, ਫਿਰ ਨਹੀਂ ਤੇ ਗਿਰਦਾ ਰਹਿੰਦਾ। ਲਓ ਜੀ, ਇੱਧਰ ਬਣਾਉਣ ਲੱਗੇ ਆਪਾਂ ਚਟਣੀ। ਹੁਣ ਇਹਦੇ 'ਚ ਨਾ ਜਿਵੇਂ ਥੋੜ੍ਹਾ ਦਰਦਰਾ ਜਿਹਾ ਕਰ ਲੈਂਦੇ ਹੁੰਦੇ ਆ ਨਾ, ਫਿਰ ਆਪਾਂ ਨੂੰ ਨਮਕ ਪਾਉਣਾ ਚਾਹੀਦਾ, ਠੀਕ ਹੈ ਜੀ। ਨਮਕ ਤੇ ਇਹਦੇ ਲਈ ਮੈਂ ਦੇਖੋ ਜਿਵੇਂ ਵਧੀਆ ਟੇਸਟ ਲਿਆਉਣਾ ਹੁੰਦਾ, ਇਹ ਲਿਆ ਮੈਂ ਅਨਾਰਦਾਨਾ। ਅਨਾਰਦਾਨਾ ਪਾ ਲਓ, ਜੇਕਰ ਤੁਸੀਂ ਅਮਚੂਰ ਪਾਉਣਾ ਅਮਚੂਰ ਵੀ ਪਾ ਸਕਦੇ ਹੋ, ਪਰ ਅਨਾਰਦਾਨਾ ਪਾ ਕੇ ਨਾ ਟੇਸਟ ਬਹੁਤ ਵਧੀਆ ਆ ਜਾਂਦਾ। ਇਹਦੇ 'ਚ ਹੀ ਪਾ ਦਿੰਦੇ ਹੁਣ ਆਪਾਂ ਨਮਕ। ਨਮਕ ਪਾਉਣ ਨਾਲ ਨਾ ਥੋੜ੍ਹਾ ਜਲਦੀ ਕੁੱਟੀ ਜਾਂਦੀ ਹੈ। ਲਓ ਜੀ, ਹੁਣ ਆਪਾਂ ਕੁੱਟ ਲੈਂਦੇ ਹਾਂ ਫਟਾਫਟ ਚਟਨੀ, ਉੱਧਰ ਬਣ ਜਾਏਗੀ ਸਾਡੀ ਦਾਲ, ਫਿਰ ਆਪਾਂ ਕਰਾਂਗੇ ਹੋਰ ਕੰਮ ਜੀ। ਇੱਦਾਂ ਹੁੰਦੇ ਆ ਸਵੇਰ ਤੋਂ ਲੈ ਕੇ ਦੁਪਹਿਰ ਤੱਕ, ਦੇਖ ਲਓ ਛੋਟੇ ਛੋਟੇ ਕੰਮ, ਜਿੰਨੇ ਮਰਜ਼ੀ ਕੰਮ ਤੇ ਕਰੇ ਜੋ, ਕੰਮ ਤਾਂ ਆਪਣੇ ਇੱਕ ਤੋਂ ਇੱਕ ਨਿਕਲੇ ਆਉਂਦੇ ਆ। ਫਰੀ ਦੀ ਨੌਕਰੀ ਹੈ ਤਾਂ ਸਾਡੀ।
ਤੇ ਲਓ ਗਾਇਸ, ਆ ਦੇਖੋ ਚਟਨੀ ਬਣ ਕੇ ਹੋ ਗਈ ਤਿਆਰ ਸਾਡੀ। ਜੇਕਰ ਤੁਸੀਂ ਦਰਦਰੀ ਰੱਖਣੀ ਹੈ ਤੇ ਦਰਦਰੀ ਵੀ ਰੱਖ ਸਕਦੇ ਹੋ, ਠੀਕ ਹੈ। ਜੇਕਰ ਇਹਨੂੰ ਪਤਲੀ ਜੀ ਕਰਨਾ ਤੇ ਪਤਲੀ ਵੀ ਕਰ ਸਕਦੇ ਹੋ, ਮਤਲਬ ਬਿਲਕੁਲ ਬਾਰੀਕ ਮਹੀਨ ਜਿਹਨੂੰ ਕਹਿ ਦਿੰਦੇ ਆ। ਤੇ ਆ ਦੇਖੋ ਜੀ, ਇੱਦਾਂ ਪੀਸਦੀ ਹੈ ਚਟਨੀ। ਥੋੜੀ ਮਿਹਨਤ ਜ਼ਰੂਰ ਲੱਗਦੀ, ਪਰ ਇਹ ਵਾਲੀ ਚਟਨੀ ਤੁਸੀਂ ਮੰਨੋਗੇ ਨਾ, ਬਹੁਤ ਟੇਸਟੀ ਲੱਗਦੀ ਹੈ। ਸਾਡੇ ਇੱਥੇ ਤੇ ਪਤਾ ਕੀ ਕਰਦੀਆਂ ਨੇ, ਜਿਹੜਾ ਮਸਾਲਾ ਵੀ ਹੈ ਨਾ, ਮਸਾਲਾ ਵੀ ਇਹਦੇ ਤੇ ਹੀ ਬੀਬੀਆਂ ਪੀਸਦੀਆਂ ਨੇ, ਕੁੰਡੀ ਡੰਡੇ 'ਚ ਕੁੱਟਦੀਆਂ ਨੇ ਤੇ ਜਾਂ ਇਹਦੇ 'ਚ। ਅਸੀਂ ਤਾਂ ਫਿਰ ਵੀ ਚਲੋ ਗ੍ਰਾਈਂਡਰ ਵਗੈਰਾ ਲੈਂਦੇ ਆ, ਯੂਜ਼ ਕਰਦੇ ਆ, ਹਨਾ। ਤੇ ਅੱਜ ਗਰਮੀ ਬਾਬਾ ਜੀ ਬਹੁਤ ਗਰਮੀ ਲੱਗਦੀ। ਤੇ ਆ ਦੇਖੋ ਜੀ, ਚਟਨੀ ਬਣ ਕੇ ਹੋ ਗਈ ਤਿਆਰ, ਦੇਖੋ।
ਤੇ ਲਓ ਜੀ, ਆ ਦੇਖੋ ਜੀ, ਦਾਲ ਹੋ ਗਈ ਤਿਆਰ। ਇੱਧਰ ਆਪਾਂ ਬਣਾ ਲਿਆ ਸੀ ਦਹੀਂ, ਠੀਕ ਹੈ ਜੀ। ਆਪ ਲੈ ਲਈ ਆਪਾਂ ਲੱਸੀ, ਆ ਲੈ ਲਿਆ ਜੀ ਰੋਟੀ। ਰੋਟੀ ਮੈਨੂੰ ਖੁਸ਼ਕ ਵਧੀਆ ਨਹੀਂ ਲੱਗਦੀ ਜੀ, ਆਪਣੀ ਰੋਟੀ ਮੈਂ ਚੋਪੜ ਲੈਂਦੀ ਹਾਂ ਦੇਸੀ ਘਿਓ ਨਾਲ। ਤੇ ਇੱਧਰ ਆ ਦੇਖੋ ਜਿਹੜੀ ਚਟਨੀ ਬਣਾਈ ਹੈ ਨਾ, ਆਪਾਂ ਥਾਲੀ ਕਰ ਲਈ ਤਿਆਰ, ਹੁਣ ਆਪਾਂ ਇਹਨੂੰ ਖਾਵਾਂਗੇ ਜੀ।
ਤੇ ਲੋ ਗਾਇਜ਼, ਇੱਧਰ ਹੋ ਗਈ ਸੀ ਸ਼ਾਮ। ਆਪਾਂ ਦੇਖੋ ਅੱਜ ਕੀਤੀ ਆਪਣੀ ਅਲਮਾਰੀ ਖਾਲੀ। ਪਤਾ ਤੁਹਾਨੂੰ ਮੇਰੀ ਅਲਮਾਰੀ ਦੇ ਵਿੱਚ ਵੜ ਗਈ ਹੈ ਚੂਹੀ। ਮੈਨੂੰ ਬੜੀ ਇੱਕਦਮ ਮਤਲਬ ਫਿਕਰ ਜਿਹਨੂੰ ਹੋ ਜਾ, ਮੈਨੂੰ ਟੈਨਸ਼ਨ ਹੋ ਗਈ ਵੀ ਪਤਾ ਨਹੀਂ ਮੇਰਾ ਕੀ ਕੁਝ ਚੁੱਕ ਗਈ। ਇੱਕ ਸੂਟ ਦੇ ਤਾਂ ਮੇਰੇ ਬਟਨ ਹੀ ਖਾ ਗਈ ਹੈ ਚੂਹੀ। ਇੰਨਾ ਮੈਨੂੰ ਚੂਹੀ ਨੇ ਦੁਖੀ ਕੀਤਾ। ਮੈਨੂੰ ਸਮਝ ਨਹੀਂ ਆ ਰਹੀ ਕਿ ਮੇਰੀ ਲੋਹੇ ਦੀ, ਦੇਖ ਲਓ, ਗੋਦਰੇਜ ਦੀ ਅਲਮਾਰੀ ਦੇ ਵਿੱਚ ਚੂਹੀ ਕਿੱਦਾਂ ਵੜੀ ਹੋਈ ਹੈ, ਮੈਨੂੰ ਇਹੀ ਨਹੀਂ ਸਮਝ ਆ ਰਹੀ। ਤੇ ਹੁਣ ਮੈਂ ਸੋਚ ਰਹੀ ਹਾਂ ਕਿ ਦਵਾਈ ਰੱਖਾਂ ਤਾਂ ਹੀ ਸ਼ਾਇਦ ਜਾਏਗੀ। ਤੇ ਇੱਧਰ ਮੈਂ ਕਿਹਾ ਚਲੋ ਹੁਣ ਆਪਣੇ ਕੱਪੜੇ ਸੈਟਿੰਗ ਕਰਦੇ ਹਾਂ। ਸਾਨੂੰ ਬਹੁਤ ਅੱਗੇ ਹੀ ਪਹਿਲਾਂ ਲੇਟ ਹੋ ਗਿਆ। ਸਾਰੀ ਅਲਮਾਰੀ ਆਪਾਂ ਅੱਜ ਖਾਲੀ ਕਰ ਲਈਏ। ਅੱਜ ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀਗਾ। ਬਾਕੀ ਸਵੇਰ ਦੇ ਕੰਮਾਂ ਤੋਂ ਦੁਪਹਿਰ ਤੱਕ ਕੋਈ ਟਾਈਮ ਨਹੀਂ ਹੁੰਦਾ ਹੈਗਾ ਵਾ। ਜਿੰਨਾ ਮਰਜ਼ੀ ਕੰਮ ਕਰੀ ਜਾਓ, ਸਵੇਰੇ ਕੰਮ ਖਤਮ ਹੁੰਦਾ ਤੇ ਦੁਪਹਿਰ ਦਾ ਸ਼ੁਰੂ ਹੋ ਜਾਂਦਾ, ਦੁਪਹਿਰੇ ਕਰੋ ਤੇ ਸ਼ਾਮ ਦਾ ਸ਼ੁਰੂ ਹੋ ਜਾਂਦਾ। ਤੇ ਇੱਕ ਆਹ ਦੇਖ ਲਓ, ਗਲੇਸ ਕੋਟਨ ਦਾ ਕੁੜਤਾ ਪਜਾਮਾ, ਬੜਾ ਔਖਾ ਲੱਗਦਾ ਪ੍ਰੈਸ ਕਰਨਾ ਮੈਨੂੰ ਬਹੁਤ ਜ਼ਿਆਦਾ। ਇਹਦੇ ਵੱਟ ਹੀ ਬੜੇ ਗਲੇਸ ਕੋਟਨ ਦੇ ਪੈਂਦੇ ਹੁੰਦੇ ਆ। ਤੇ ਇੱਧਰ ਆਪਾਂ ਮੈਂ ਕਿਹਾ ਚਲੋ ਆਪਣੀ ਅਲਮਾਰੀ ਦੀ ਸੈਟਿੰਗ ਪਹਿਲਾਂ ਬਾਹਰ ਦੀ ਵੀ ਕੀਤੀ ਸੀ, ਤੁਸੀਂ ਦੇਖਿਆ ਹੀ ਹੈ। ਆਹ ਦੇਖ ਲਓ, ਸਾਰੇ ਮੇਰੇ ਅੰਦਰ ਦੇ ਕੱਪੜੇ ਨਿਕਲੇ। ਪਾਣੇ ਨੂੰ ਮੈਨੂੰ ਆਦਤ ਹੈ ਕਿ ਜਿਹੜੇ ਘਿਸੇ ਪਿੱਟੇ ਹੁੰਦੇ ਆ ਨਾ, ਗਰਮੀ 'ਚ ਪਾਉਂਦੀ ਮੈਂ ਉਹੀ ਆ, ਸੂਟ ਮੈਂ ਇਕੱਠੇ ਕਰਕੇ ਰੱਖਦੀ ਰਹਿੰਦੀ ਹੁੰਦੀ ਹਾਂ। ਇੱਧਰ ਕਰ ਲੈਂਦੇ ਆਪਾਂ ਪ੍ਰੈਸ, ਬਾਕੀ ਹੋਰ ਕੰਮ ਕਰਾਂਗੇ, ਤਦ ਤੱਕ ਤੁਸੀਂ ਬਣੇ ਰਹੋ।